ਇਹ ਦਿਹਾਤੀ ਕਾਂਗਰਸ ਦਾ ਦਫ਼ਤਰ ਸੀ, ਉਹ ਬਿਲਡਿੰਗ ਧਰਾਸ਼ਾਹੀ ਹੋ ਗਈ ਹੋਈ ਹੈ। ਦੀਵਾਰ ਔਰ ਛੱਤ ਇਸ ਬਿਲਡਿੰਗ ਦੀ ਗਿਰ ਗਈ ਹੋਈ ਹੈ, ਜੋ ਤਸਵੀਰਾਂ ਦੇ ਵਿੱਚ ਤੁਹਾਨੂੰ ਨਜ਼ਰ ਆ ਰਿਹਾ।
ਸਮਾਨ ਗਿਰ ਕੇ ਵਧੀ ਜਾਂਦਾ, ਕੋਈ ਨਾ ਕੋਈ ਇੱਥੋਂ ਸਲਿੱਪ ਹੋ ਰਿਹਾ, ਇੱਟਾਂ ਗਿਰ ਰਹੀਆਂ ਨੇ, ਕੋਈ ਲੰਘਦਾ ਹੋਇਆ ਕਿਸੇ ਸਿਰ 'ਚ ਵੱਜ ਜਾਵੇ ਜਾਂ ਗੱਡੀ ਖੜੀ ਹੋਵੇ, ਉਹਦੇ ਤਾਂ ਨੁਕਸਾਨ ਹੋਊਗਾ। ਜਿਵੇਂ ਆਪਣਾ ਮੋਰੀਆ ਪੁਲ ਤੇ ਹੋਇਆ, ਪੂਰੀ ਦੀਵਾਰ ਹੀ ਡਿੱਗੀ, ਸੇਮ ਜਸਟ ਲਾਈਕ that ਉਦਾਂ ਹੀ ਹੋਇਆ ਇਹ। ਇਹ ਅੱਜ ਨਹੀਂ ਤਾਂ ਕੱਲ ਗਿਰਨੀਆਂ ਹੀ ਨੇ। ਤੁਸੀਂ ਆ ਦੇਖ ਸਕਦੇ ਹੋ ਹਾਲ ਵੀ ਪਿੱਛੇ ਪੂਰਾ ਹੀ ਪੂਰਾ ਗਾਰਾ।
ਨਸ਼ੇੜੀ ਪਹਿਲਾਂ ਵੀ ਅੰਦਰ ਵੜਦੇ ਸੀ?
ਦੇਖੋ ਜੀ, ਬੜੀ ਵਾਰੀ ਫੜੇ ਗਏ, ਤਿੰਨ ਚਾਰ ਵਾਰੀ ਤਾਂ ਫੜੇ ਗਏ ਆ। ਇਹ ਕਰੂੰਗਾ, ਗਾਰੇ ਦੀ ਦੀਵਾਰਾਂ ਨੇ, ਤੁਸੀਂ ਇੱਕ ਹੱਥ ਮਾਰੋਗੇ ਤਾਂ ਡਿੱਗ ਜਾਣਗੀਆਂ, ਕਿਉਂਕਿ ਇਹ ਗਿੱਲੀ ਮਿੱਟੀ ਹੋ ਚੁੱਕੀ ਹੋਈ, ਕੱਚੀ ਮਿੱਟੀ ਹੋ ਚੁੱਕੀ ਹੋਈ ਹੈ।
ਪਿੱਛੇ ਤੁਹਾਨੂੰ ਬਿਲਡਿੰਗ ਨਜ਼ਰ ਆਉਂਦੀ ਹੋਵੇਗੀ, ਬਿਲਕੁਲ ਸ਼ਾਂਤ ਤੇ ਕੱਲੀ ਬਿਲਡਿੰਗ ਤੁਹਾਨੂੰ ਖੜੀ ਨਜ਼ਰ ਆ ਰਹੀ ਹੈ, ਕਿਉਂਕਿ ਕਿਸੇ ਸਮੇਂ ਦੌਰਾਨ ਇੱਥੇ ਬਹੁਤ ਚਹਿਲ ਪਹਿਲ ਰਹਿੰਦੀ ਸੀ ਔਰ ਵੱਡੇ ਵੱਡੇ ਲੀਡਰ ਨੇ ਜਿਹੜੇ ਇਸ ਜਗ੍ਹਾ ਤੇ ਆ ਕੇ ਬੈਠਦੇ ਸੀ ਔਰ ਲੋਕ ਉਹਨਾਂ ਨਾਲ ਮਿਲਣੀ ਕਰਨ ਆਉਂਦੇ ਸੀ, ਉਹਨਾਂ ਨਾਲ ਵਿਚਾਰ ਵਟਾਂਦਰਾ ਕਰਨ ਆਉਂਦੇ ਸੀ। ਪਰ ਅੱਜ ਇਹ ਬਿਲਡਿੰਗ ਕਿਤੇ ਨਾ ਕਿਤੇ ਵੀਰਾਨ ਖੜੀ ਹੈ, ਕਿਤੇ ਨਾ ਕਿਤੇ ਬਿਲਡਿੰਗ ਇਹ ਇਕੱਲੀ ਰਹਿ ਗਈ ਹੋਈ ਹੈ। ਤੁਹਾਨੂੰ ਕੋਈ ਹੋਰ ਨਹੀਂ, ਅੱਜ ਖੜੇ ਹਾਂ ਲੁਧਿਆਣਾ ਕਾਂਗਰਸ ਦੇ ਦਫ਼ਤਰ ਦੇ ਬਾਹਰ। ਸੋ ਪਹਿਲਾਂ ਇਸ ਦਫ਼ਤਰ ਦੇ ਵਿੱਚ ਬੜੀਆਂ ਮੀਟਿੰਗਾਂ ਹੋਈਆਂ, ਬੜੇ ਲੋਕਾਂ ਦੇ ਇੱਥੇ ਹੋ ਕੇ ਵਿਚਾਰ ਇੱਕ ਦੂਜੇ ਨਾਲ ਸਾਂਝੇ ਕੀਤੇ। ਪਿਛਲੇ ਸਮੇਂ ਦੇ ਦੌਰਾਨ ਪ੍ਰਾਪਰਟੀ ਇੱਕ ਤਰ੍ਹਾਂ ਦਾ ਡਿਸਪਿਊਟ ਦੇ ਵਿੱਚ ਵੀ ਰਹੀ ਹੈ। ਨਾਨਕਸ਼ਾਹੀ ਇੱਟਾਂ ਦੇ ਨਾਲ ਇਹ ਬਿਲਡਿੰਗ ਜਿਹੜੀ ਹੈ ਤਿਆਰ ਕੀਤੀ ਗਈ ਹੈ। ਉੱਪਰ ਤੁਹਾਨੂੰ ਦਿਖਾ ਸਕਦੇ ਹਾਂ ਵੀ ਕਿੱਦਾਂ ਨਾਨਕਸ਼ਾਹੀ ਇੱਟ ਦੇ ਨਾਲ ਕੱਚੀ ਦੀਵਾਰ ਜਿਹੜੀ ਹੈ, ਪੁਰਾਣੇ ਸਮੇਂ ਦੇ ਦੌਰਾਨ ਦੇ ਨਾਲ ਇਹ ਕਾਂਗਰਸ ਦਫ਼ਤਰ ਸੀਗਾ, ਜਿੱਥੇ ਬਹਿ ਕੇ ਵੱਡੇ ਵੱਡੇ ਲੀਡਰਾਂ ਨੇ ਬਹਿ ਕੇ ਲੋਕਾਂ ਨੂੰ ਵੱਡੇ ਵੱਡੇ ਭਾਸ਼ਣ ਦਿੱਤੇ ਔਰ ਕਾਂਗਰਸ ਦੀ ਵਿਚਾਰਧਾਰਾ ਨੂੰ ਲੋਕਾਂ ਤੱਕ ਪਹੁੰਚਾਇਆ। ਪਰ ਜੇ ਅੱਜ ਇਸ ਬਿਲਡਿੰਗ ਦਾ ਹਾਲ ਦੇਖ ਲਓ ਤੁਸੀਂ ਵੀ ਕੀ ਹੈ, ਕਿਉਂਕਿ ਜਦੋਂ ਬਿਲਡਿੰਗ ਖੁੱਲ੍ਹੇਗੀ ਨਹੀਂ, ਜਦੋਂ ਬਿਲਡਿੰਗ ਤੇ ਤਾਲੇ ਲੱਗ ਜਾਣਗੇ, ਜਦੋਂ ਬਿਲਡਿੰਗ ਦਾ ਕੋਈ ਦੇਖ ਰੇਖ ਵਾਲਾ ਕੋਈ ਨਹੀਂ, ਕੋਈ ਵਾਲੀ ਵਾਰਸ ਨਹੀਂ ਰਹੇਗਾ, ਤੇ ਬਿਲਡਿੰਗਸ ਦਾ ਹਾਲ ਤੁਹਾਡੇ ਸਾਹਮਣੇ ਹੈ ਕੀ ਹੋਏਗਾ। ਸੋ ਇੱਕ ਤਰ੍ਹਾਂ ਦੀ ਇਹ ਜਿਹੜੀ ਬਿਲਡਿੰਗ ਹੈ, ਇਹ ਦਿਹਾਤੀ ਕਾਂਗਰਸ ਦਾ ਦਫ਼ਤਰ ਸੀ, ਉਹ ਬਿਲਡਿੰਗ ਧਰਾਸ਼ਾਹੀ ਹੋ ਗਈ ਹੋਈ ਹੈ। ਬਿਲਡਿੰਗ ਦੇ ਵਿੱਚ ਕਈ ਵੱਡੇ ਵੱਡੇ ਲੀਡਰਾਂ ਨੇ ਆ ਕੇ ਇੱਥੇ ਲੋਕਾਂ ਨੂੰ ਸੰਬੋਧਨ ਕੀਤਾ, ਪਰ ਅੱਜ ਇਤਿਹਾਸ ਇੱਕ ਤਰ੍ਹਾਂ ਦਾ ਪਲਟ ਗਿਆ ਔਰ ਇਹ ਬਿਲਡਿੰਗ ਕਿਤੇ ਨਾ ਕਿਤੇ ਧਰਾਸ਼ਾਹੀ ਹੋ ਕੇ ਅੱਜ ਜ਼ਮੀਨਦੋਜ਼ ਹੋਈ ਨਜ਼ਰ ਆ ਰਹੀ ਹੈ ਵੀ ਦੀਵਾਰ ਔਰ ਛੱਤ ਇਸ ਬਿਲਡਿੰਗ ਦੀ ਗਿਰ ਗਈ ਹੋਈ ਹੈ, ਜੋ ਤਸਵੀਰਾਂ ਦੇ ਵਿੱਚ ਤੁਹਾਨੂੰ ਨਜ਼ਰ ਆ ਰਿਹਾ। ਪਰ ਹੁਣ ਆਉਣ ਵਾਲਾ ਸਮਾਂ ਦੱਸੇਗਾ ਵੀ ਜਿਹੜੀ ਇਹ ਬਿਲਡਿੰਗ ਦਾ ਮਲਬਾ ਹੈ, ਹੁਣ ਇਸ ਦੇ ਉੱਪਰ ਕਿਸ ਦਾ ਅਧਿਕਾਰ ਹੈ। ਪਾਰਟੀਆਂ ਦੋ ਨੇ, ਕਾਂਗਰਸੀ ਲੀਡਰ ਵੀ ਨੇ ਔਰ ਦੂਜੇ ਪਾਸੇ ਦੂਜੀ ਪਾਰਟੀ ਹੈ, ਪਰ ਇਹ ਜਿਹੜੀ ਜ਼ਮੀਨਦੋਜ਼ ਹੋਈ ਹੋਈ ਬਿਲਡਿੰਗ ਹੈ, ਜਿਹੜਾ ਮਲਬਾ ਹੈ, ਇਹ ਇੱਕ ਤਰ੍ਹਾਂ ਦਾ ਡਿਸਟਰਬੈਂਸ ਵੀ ਕ੍ਰੀਏਟ ਕਰੇਗਾ, ਸੜਕ ਤੇ ਆ ਕੇ ਹੋਏ ਗਿਰ ਚੁੱਕਿਆ ਹੋਇਆ। ਪਰ ਹੁਣ ਆਉਣ ਵਾਲਾ ਸਮਾਂ ਦੱਸੇਗਾ ਵੀ ਇਸ ਦੀ ਦੇਖ ਰੇਖ, ਇਸ ਦੀ ਪੈਰਵਾਈ ਕੌਣ ਕਰੇਗਾ। ਪਰ ਅੱਜ ਇੱਕ ਇਤਿਹਾਸਕ ਬਿਲਡਿੰਗ ਹੈ ਜਿਹੜੀ ਲੁਧਿਆਣਾ ਸ਼ਹਿਰ ਦੇ ਵਿੱਚੋਂ ਧਰਾਸ਼ਾਹੀ ਹੋ ਗਈ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਉਹ ਮੁਹੱਲਾ ਨਿਵਾਸੀ ਵੀ ਨੇ, ਸ਼ਾਪਕੀਪਰ ਨੇ, ਸਾਡੇ ਨਾਲ ਮੌਜੂਦ ਨੇ। ਵੀ ਕੀ ਕਹਿਣਾ ਚਾਹੁੰਦੇ ਹੋ ਜਿਹੜੀ ਇਹ ਬਿਲਡਿੰਗ ਗਿਰ ਗਈ ਹੈ?
ਦੇਖੋ ਜੀ, ਜਿਹੜੀ ਇਹ ਬਿਲਡਿੰਗ ਗਿਰੀ ਹੈ, ਇਹ ਗਿਰੀ ਤਾਂ ਰਾਤ ਨੂੰ ਹੈ। ਅਮੂਮਨ ਇੱਥੋਂ ਦੀ ਹਰ, ਤੁਸੀਂ ਤੇ ਹੁਣ ਵੀ ਦੇਖ ਲਓਗੇ, ਜਨਤਾ ਆ ਜਾ ਰਹੀ ਹੈ, ਟ੍ਰੈਫਿਕ ਨਿਕਲਦਾ। ਕਦੀ ਪਹਿਲਾਂ ਵੀ ਇੱਕ ਵਾਰੀ ਕੀ ਹੋਇਆ ਕਿ ਦਿਨ ਦੇ ਵਿੱਚ ਚਾਰ ਪੰਜ ਇੱਟਾਂ, ਛੇ ਇੱਟਾਂ ਥੱਲੇ ਡਿੱਗ ਗਈਆਂ ਸੀ, ਜਿਸ ਦਿਨ ਬਰਸਾਤ ਬਹੁਤ ਤੇਜ਼ ਹੋਈ ਸੀਗੀ। ਤਾਂ ਮੇਰੀ ਤਾਂ ਕਾਰਪੋਰੇਸ਼ਨ ਨੂੰ ਇਹੀ ਬੇਨਤੀ ਹੈ ਕਿ ਦੇਖੋ, ਰੋਡ ਦੇ ਉੱਤੇ ਵਾਧਰਾ ਵਧੀ ਜਾਂਦਾ, ਇੱਕ ਤਰ੍ਹਾਂ ਦਾ ਸਮਾਨ ਗਿਰ ਕੇ ਵਧੀ ਜਾਂਦਾ, ਕੋਈ ਨਾ ਕੋਈ ਇੱਥੋਂ ਸਲਿੱਪ ਹੋ ਰਿਹਾ, ਇੱਟਾਂ ਗਿਰ ਰਹੀਆਂ ਨੇ, ਕੋਈ ਲੰਘਦਾ ਹੋਇਆ ਕਿਸੇ ਸਿਰ 'ਚ ਵੱਜ ਜਾਵੇ ਜਾਂ ਗੱਡੀ ਖੜੀ ਹੋਵੇ, ਉਹਦੇ ਤਾਂ ਨੁਕਸਾਨ ਹੋਊਗਾ। ਜਿਵੇਂ ਆਪਣਾ ਮੋਰੀਆ ਪੁਲ ਤੇ ਹੋਇਆ, ਪੂਰੀ ਦੀਵਾਰ ਹੀ ਡਿੱਗੀ, same like just like that ਉਦਾਂ ਹੀ ਹੋਇਆ ਇਹ। ਤਾਂ ਮੇਰੀ ਕਾਰਪੋਰੇਸ਼ਨ ਨੂੰ ਤੇ ਕਮਿਸ਼ਨਰ ਸਾਹਿਬ ਨੂੰ ਬੇਨਤੀ ਹੈ ਵੀ ਇਸ ਚੀਜ਼ ਵੱਲ ਪੂਰੀ ਗੌਰ ਕੀਤੀ ਜਾਵੇ, ਕਿਉਂਕਿ ਇਹਨਾਂ ਦਾ ਕੇਸ ਜਿਹੜਾ ਹੈ ਵੀ ਸੁਣਨ ਨੂੰ ਆਇਆ ਕਿ ਕੋਰਟ 'ਚ ਚੱਲ ਰਿਹਾ, ਤਾਲੇ ਇੱਕ ਦੋ ਵਾਰੀ ਚੇਂਜ ਹੋਏ ਨੇ, ਬਟ ਉਹਦੇ ਚੱਕਰ 'ਚ ਆਮ ਜਨਤਾ ਨੂੰ ਨੁਕਸਾਨ ਨਾ ਹੋਵੇ, ਆਮ ਜਨਤਾ ਦਾ ਤੰਗ ਨਾ ਹੋਵੇ। ਇੱਥੇ ਵਪਾਰੀ ਬੈਠੇ ਨੇ ਤੇ ਜਿਹੜੇ ਜਨਤਾ ਆਮ ਆਉਂਦੀ ਹੈ, ਗਾਹਕ ਆਉਂਦੇ ਨੇ ਬਾਜ਼ਾਰੋਂ ਸਮਾਨ ਲੈਣ ਦਾ, ਕੋਈ ਕਿਸੇ ਪਿੰਡੋਂ ਆ ਰਿਹਾ, ਕੋਈ ਕਿੱਥੋਂ ਆ ਰਿਹਾ, ਕੋਈ ਕਿੱਥੋਂ ਆ ਰਿਹਾ, ਉਹਨੂੰ ਨਹੀਂ ਪਤਾ ਕਿ ਇਹ ਚੀਜ਼ ਕੀ ਹੈ, ਕਿੰਨੀ ਪੁਰਾਣੀ ਹੈ, ਕਿੰਨੀ ਨਹੀਂ ਹੈ। ਕੋਈ ਲੰਘਦਾ ਹੋਇਆ ਉਹਦੇ ਲੱਗ ਗਈ ਤਾਂ ਇਹ ਬਹੁਤ ਜ਼ਿਆਦਾ ਨੁਕਸਾਨ ਦੇ ਸਕਦੀ ਹੈ।
ਐਟਲੀਸਟ ਤੁਹਾਡਾ ਕਹਿਣਾ ਵੀ ਕਾਰਪੋਰੇਸ਼ਨ ਜਿਹੜੀ ਉਹ ਜ਼ਿੰਮੇਵਾਰੀ ਆਪਣੀ ਦਿਖਾਵੇ ਵੀ ਜੇ ਬਾਈ ਚਾਂਸ ਨਹੀਂ ਤਾਂ ਇਹਨੂੰ ਇੱਕ ਤਰ੍ਹਾਂ ਦੇ ਇਸ ਢੰਗ ਨਾਲ ਰੱਖਿਆ ਜਾਵੇ ਵੀ ਗਿਰਨ ਤੋਂ ਥੋੜਾ ਬਚਾਅ ਹੋ ਜਾਵੇ, ਕਿਸੇ ਦਾ ਨੁਕਸਾਨ ਨਾ ਹੋ ਜਾਵੇ।
ਦੇਖੋ ਜੀ, ਇਹ ਗਾਰੇ ਵਾਲੀ ਦੀਵਾਰਾਂ ਨੇ, ਇਹ ਇੱਟਾਂ ਵਾਲੀ ਸੀਮੈਂਟ ਵਾਲੀ ਹੈ ਹੀ ਨਹੀਂ। ਇਹ ਅੱਜ ਨਹੀਂ ਤਾਂ ਕੱਲ ਗਿਰਨੀਆਂ ਹੀ ਨੇ। ਤੁਸੀਂ ਆ ਦੇਖ ਸਕਦੇ ਹੋ ਹਾਲ ਵੀ ਪਿੱਛੇ ਪੂਰਾ ਹੀ ਪੂਰਾ ਗਾਰਾ, ਠੀਕ ਹੈ ਜੀ। ਇਹ ਗਿਰਨ ਦੇ 99% ਚਾਂਸ ਹੈ। ਔਰ ਇੱਥੇ ਸਭ ਤੋਂ ਵੱਡੀ ਪ੍ਰੋਬਲਮ ਹੈਗੀ ਹੈ ਪਾਰਕਿੰਗ ਦੀ। ਮੈਂ ਤਾਂ ਕਹੂੰਗਾ ਇਹਨੇ ਥੋੜਾ ਜਿਹਾ ਫਰੰਟ ਨੂੰ ਪਲੇਨ ਕਰਕੇ, ਜਦ ਤੱਕ ਇਹਨਾਂ ਦਾ ਸਮਝੌਤਾ ਨਹੀਂ ਹੁੰਦਾ ਜਾਂ ਜਦ ਤੱਕ ਇਹਨਾਂ ਦਾ ਕਲੀਅਰ ਨਹੀਂ ਹੁੰਦਾ, ਤਦ ਤੱਕ ਸਿਰਫ ਫਰੰਟ ਇਹਨਾਂ ਨੂੰ ਪਾਰਕਿੰਗ ਨੂੰ ਹੀ ਘੱਟੋ ਘੱਟ ਯੂਜ਼ ਕਰਨ ਨੂੰ ਮਿਲ ਜੇ। ਹੁਣ ਤਾਂ ਦੀਵਾਰ ਗਿਰਨ ਦੇ ਕਰਕੇ ਇੱਥੇ ਇੱਕ ਸਕੂਟਰ ਖੜਾਉਣਾ ਵੀ ਔਖਾ, ਈਵਨ ਕਿ ਗਲੀ ਦੇ ਵਿੱਚ ਰੇਹੜਾ ਵੀ ਜਿਹੜਾ ਲੰਘਦਾ ਨਾ, ਉਹ ਵੀ ਤੰਗ ਹੋ ਕੇ ਜਾਂਦਾ। ਤਾਂ ਮੇਰੀ ਇਹੀ ਕਾਰਪੋਰੇਸ਼ਨ ਨੂੰ ਤੇ ਡੀਸੀ ਸਾਹਿਬ ਨੂੰ ਬੇਨਤੀ ਹੈ ਕਿ ਇਸ ਚੀਜ਼ ਬਾਰੇ ਜ਼ਰੂਰ ਗੌਰਿਆ ਜਾਏ।
ਸੋ ਸ਼ਾਪਕੀਪਰਸ ਨੇ ਇਹਨਾਂ ਦਾ ਕਹਿਣਾ ਵੀ ਜਿਹੜੀ ਦੀਵਾਰ ਗਿਰ ਰਹੀ ਹੈ, ਇਹਦੇ ਨਾਲ ਕਿਸੇ ਨਾਲ ਕੋਈ ਜਾਨੀ ਨੁਕਸਾਨ ਨਾ ਹੋ ਜਾਵੇ, ਇਹਦੇ ਕਰਕੇ ਇਹਦਾ ਜਾਂ ਤਾਂ ਕਿਸੇ ਢੰਗ ਨਾਲ ਇਹਦਾ ਬੰਦੋਬਸਤ ਕੀਤਾ ਜਾਵੇ ਜਾਂ ਜਿਹੜੀ ਇਹ ਦੀਵਾਰ ਬਾਹਰ ਵਾਲੀ ਢਹਿ ਗਈ ਹੋਈ ਹੈ ਸਾਰੀ, ਇਹਨੂੰ ਡਿਮੋਲਿਸ਼ ਕਰਕੇ ਇੱਥੇ ਖੁੱਲੀ ਪ੍ਰੋਪਰ ਜਗ੍ਹਾ ਨਾਲ ਪਾਰਕਿੰਗ ਬਣਾਈ ਜਾਵੇ ਤਾਂ ਕਿ ਕਿਸੇ ਦਾ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਦਾ ਨੁਕਸਾਨ ਨਾ ਹੋ ਸਕੇ। ਸੋ ਇੱਕ ਤਰ੍ਹਾਂ ਦੀ ਇਹਨਾਂ ਨੇ ਕਾਰਪੋਰੇਸ਼ਨ ਨੂੰ ਇੱਕ ਤਰ੍ਹਾਂ ਦੀ ਮਦਦ ਦੀ ਕਿ ਗੁਹਾਰ ਕੀਤੀ ਹੈ ਵੀ ਜਿਹੜੀ ਇੱਥੇ ਸ਼ਾਪਕੀਪਰਸ ਨੇ ਉਹਨਾਂ ਦੀ ਇੱਕ ਤਰ੍ਹਾਂ ਮਦਦ ਹੋ ਜਾਏਗੀ, ਸੜਕਾਂ ਖੁੱਲੀਆਂ ਹੋ ਜਾਣਗੀਆਂ, ਟ੍ਰੈਫਿਕ ਦੀ ਵਿਵਸਥਾ ਜਿਹੜੀ ਸੁਚਾਰੂ ਢੰਗ ਨਾਲ ਚੱਲੇਗੀ ਔਰ ਸੇਫਟੀ ਵਾਈਜ਼ ਵੀ ਹੋ ਜਾਏਗਾ ਕੰਮ ਸਾਰਾ।
ਇਹ ਦੇਖੋ ਜੀ, ਮੈਂ ਇੱਕ ਗੱਲ ਹੋਰ ਕਹਿਣਾ ਚਾਹੂੰਗਾ, ਜਿਹੜਾ ਇਹ ਡਿੱਗ ਗਿਆ, ਇਹ ਨਸ਼ੇੜੀਆਂ ਵਾਸਤੇ ਅੱਡਾ ਨਾ ਬਣ ਜੇ, ਕਿਉਂਕਿ ਇਹ ਰਸਤਾ ਬਣ ਗਿਆ ਇੱਕ ਤਰ੍ਹਾਂ ਦਾ ਆਉਣ ਜਾਣ ਦਾ। ਇਹ ਹਾਲੇ ਤੱਕ ਟਿੱਕੀ ਤਾਂ ਹੋਈ ਹੈ, ਇਹਦੇ ਅੰਦਰ ਪੇੜ ਪੌਦੇ ਬਹੁਤ ਉੱਗ ਚੁੱਕੇ ਨੇ। ਤੁਸੀਂ ਇੱਕ ਨਿਗਾਹ ਦੇਖੋ ਜੀ, ਬੜੀ ਵਾਰੀ ਫੜੇ ਗਏ, ਤਿੰਨ ਚਾਰ ਵਾਰੀ ਤਾਂ ਫੜੇ ਗਏ ਆ।
ਨਸ਼ੇੜੀ ਪਹਿਲਾਂ ਵੀ ਅੰਦਰ ਵੜਦੇ ਸੀ?
ਜਦ ਤੱਕ ਮਹੱਲੇ ਵਾਲੇ ਇਕੱਠੇ ਹੁੰਦੇ, ਉਹਨਾਂ ਨੂੰ ਪਤਾ ਲੱਗ ਜਾਂਦਾ, ਕੰਧਾਂ ਕੁੰਧਾਂ ਟੱਪ ਕੇ ਇੱਧਰ ਤੋਂ ਉੱਧਰ ਨਿਕਲ ਜਾਂਦੇ ਆ। ਹੁਣ ਉਹਨਾਂ ਨੇ ਪੱਕਾ ਅੱਡਾ ਬਣਾ ਲੈਣਾ, ਕਿਉਂਕਿ ਰਾਤ ਨੂੰ ਇਹਦਾ ਰਸਤਾ ਜਿਹੜਾ ਖੁੱਲ ਗਿਆ। ਤੁਸੀਂ ਇੱਕ ਵਾਰੀ ਦਿਖਾਇਆ ਜਾਏ, ਮੈਂ ਬੇਨਤੀ ਕਰੂੰਗਾ, ਗਾਰੇ ਦੀ ਦੀਵਾਰਾਂ ਨੇ, ਤੁਸੀਂ ਇੱਕ ਹੱਥ ਮਾਰੋਗੇ ਤਾਂ ਡਿੱਗ ਜਾਣਗੀਆਂ, ਕਿਉਂਕਿ ਇਹ ਗਿੱਲੀ ਮਿੱਟੀ ਹੋ ਚੁੱਕੀ ਹੋਈ, ਕੱਚੀ ਮਿੱਟੀ ਹੋ ਚੁੱਕੀ ਹੋਈ ਹੈ। ਕਿਸੇ ਟਾਈਮ ਤੇ, ਭਲੇ ਟਾਈਮ ਤੇ ਬਹੁਤ ਸਟਰੋਂਗ ਸੀਗੀ, ਬਟ ਹੁਣ ਜਿਹੜੀ ਹੈ ਬਹੁਤ ਕੱਚੀ ਹੋ ਚੁੱਕੀ ਹੋਈ ਹੈ। ਤਾਂ ਇਸ ਲਈ ਮੈਂ ਤਾਂ ਕਾਰਪੋਰੇਸ਼ਨ ਨੂੰ ਇਹੀ ਬਾਰ-ਬਾਰ ਬੇਨਤੀ ਕਰੂੰਗਾ ਕਿ ਨਸ਼ਿਆਂ ਦਾ ਅੱਡਾ ਬਣਨ ਨਾਲੋਂ ਤੇ ਜਾਨਵਰਾਂ ਦਾ ਅੱਡਾ ਬਣਨ ਨਾਲੋਂ, ਮੀਨਸ ਕਿ ਇਹਦੇ ਅੰਦਰ ਇੰਨਾ ਗਾਰਾ ਬਣ ਚੁੱਕਾ ਹੋਇਆ ਬਰਸਾਤ ਨਾਲ ਕਿ ਅੰਦਰ ਜਾਨਵਰ ਤੇ ਬਹੁਤ ਹੋ ਚੁੱਕੇ ਹੋਣੇ ਆ, ਜਿਹਦੇ ਨਾਲ ਅਸੀਂ ਤੰਗ ਆ। ਚੂਹੇ ਤਾਂ ਅਸੀਂ ਰੋਜ਼ ਦੇ ਦੋ ਚਾਰ ਕੱਢਦੇ ਆ, ਇੱਥੇ ਹੀ ਇਕੱਠੇ ਹੁੰਦੇ ਨੇ। ਰੋਜ਼ ਦੇ ਦੋ ਚਾਰ ਚੂਹੇ ਅਸੀਂ ਕੱਢਦੇ ਆ ਆਪਣੇ ਦੁਕਾਨਾਂ ਚੋਂ। ਮੇਰੀ ਦੁਕਾਨ ਬਿਲਕੁਲ ਸਾਹਮਣੇ ਆ ਇਹਦੇ।
ਅਸੀਂ ਬਹੁਤ ਤੰਗ ਹੈ ਇਸ ਚੀਜ਼ ਤੋਂ। ਪਲੀਜ਼ ਬੇਨਤੀ ਹੈ ਕਿ ਇਹਨੂੰ ਜ਼ਰੂਰ ਗੌਰਿਆ ਜਾਏ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਸੋ ਇਹਨਾਂ ਦਾ ਕਹਿਣਾ ਵੀ ਇਸ ਦਾ ਕਿਸੇ ਵੀ ਢੰਗ ਦੇ ਨਾਲ ਇਹਦਾ ਧਿਆਨ ਰੱਖਿਆ ਜਾਵੇ ਜਾਂ ਇਹਨੂੰ ਡਿਮੋਲਿਸ਼ ਕਰਕੇ ਇੱਥੇ ਪਲੇਨ ਕੀਤਾ ਜਾਵੇ, ਤਾਂ ਕਿ ਜਿਹੜੀ ਮਾਰਕੀਟ ਹੈ ਉਹਨੂੰ ਵੀ ਕਿਤੇ ਨਾ ਕਿਤੇ ਸੁੱਖ ਦਾ ਸਾਹ ਆਵੇ, ਵੀ ਕਿਸੇ ਦਾ ਜਾਨੀ ਹਾਨੀ ਮਾਲੀ ਨੁਕਸਾਨ ਵੀ ਨਾ ਹੋਵੇ ਜੇ ਦੀਵਾਰ ਗਿਰੇਗੀ ਤਾਂ। ਸੋ ਇਦਾਂ ਦੀ ਅਪਡੇਟ ਦੇ ਲਈ ਜੁੜੇ ਰਹੋ city home news ਦੇ ਨਾਲ। ਕੈਮਰਾਮੈਨ ਨਵਲ ਦੇ ਨਾਲ ਪੰਕਜ ਭਾਰਤੀ, ਲੁਧਿਆਣਾ।